ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਸੋ ਇਹ ਵੀਡੀਓ, ਕਾਫੀ ਸਾਰੇ ਕਮੈਂਟ ਆ ਰਹੇ ਸੀ ਜਿਹੜੀ ਆਪਾਂ ਫੁਲਕਾਰੀ ਦੀ ਵੀਡੀਓ ਪਾਈ ਸੀ ਕਿ ਦੀਦੀ ਇਹਦਾ ਟਰੇਸ ਕਿਵੇਂ ਤਿਆਰ ਕਰਨਾ। ਭੈਣੇ, ਵੈਸੇ ਤਾਂ ਇਹ ਟਰੇਸ ਨਹੀਂ ਤਿਆਰ ਕੀਤਾ ਜਾਂਦਾ। ਮੈਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ, ਉਹਦਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਲਿੰਕ ਸ਼ੇਅਰ ਕਰੂੰਗੀ, ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ। ਪਰ ਫਿਰ ਵੀ ਜੇਕਰ ਤੁਸੀਂ ਟਰੇਸ ਕਰਕੇ ਕਰਨੀ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਇੱਕ ਟਰੇਸ ਪੇਪਰ ਲੈ ਲੈਣਾ। ਟਰੇਸ ਪੇਪਰ ਦੇ ਉੱਤੇ ਜਿਵੇਂ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਇਸ ਤਰ੍ਹਾਂ ਸਪੇਸ ਛੱਡ ਦੇਣੀ ਹੈ, ਇੱਧਰ ਵੀ ਮੈਂ ਸਪੇਸ ਛੱਡਤੀ, ਇੱਧਰ ਵੀ ਮੈਂ ਸਪੇਸ ਛੱਡਤੀ। ਉਸ ਤੋਂ ਬਾਅਦ ਅਸੀਂ ਆਹ ਵਾਲੀ ਲਾਈਨ ਦੇ ਉੱਤੇ 2 ਇੰਚ 2 ਇੰਚ ਦੇ ਗੈਪ ਨਾਲ ਨਿਸ਼ਾਨ ਲਾ ਲੈਣੇ ਆ। ਉੱਪਰ ਵੀ 2-2 ਇੰਚ ਦੇ ਨਿਸ਼ਾਨ ਲਾ ਲੈਣੇ ਆ, ਨੀਚੇ ਵੀ 2-2 ਇੰਚ ਦੇ ਨਿਸ਼ਾਨ ਲਗਾ ਲੈਣੇ ਆ। ਤੇ ਇਹ ਵਾਲੇ ਨਿਸ਼ਾਨਾਂ ਨੂੰ ਅਸੀਂ ਮੈਚ ਕਰਦੇ ਜਾਵਾਂਗੇ, ਡਾਇਗਨਲੀ ਮੈਚ ਕਰਾਂਗੇ, ਹਨਾ, ਵੀ ਤਿਰਛੇ ਮੈਚ ਕਰਨੇ ਨੇ। ਸੋ ਤੁਸੀਂ ਮੇਰੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਸੋ ਬਹੁਤ ਸਾਰੀਆਂ ਭੈਣਾਂ ਮੇਰੇ ਆਸੇ-ਪਾਸੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚੋਂ ਵੀ ਵੇਖ ਰਹੀਆਂ ਨੇ, ਤਾਂ ਭੈਣੇ ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਨਾਲ ਜੁੜੋ। ਜਿਹੜੀਆਂ ਭੈਣਾਂ ਕੰਮ ਕਰਨਾ ਚਾਹੁੰਦੀਆਂ ਨੇ ਉਹ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਨੇ, ਸੋ ਤਾਂ ਕਿ ਆਪਾਂ ਇੱਕ ਮਿਲ ਜੁਲ ਕੇ ਵਧੀਆ ਕੰਮ ਕਰ ਸਕੀਏ, ਹਨਾ। ਤੇ ਲੋ ਜੀ, ਵੀਡੀਓ ਦੇ ਲਈ ਮੈਂ ਜਿਹੜੀਆਂ ਭੈਣਾਂ ਟਰੇਸ ਬਣਾ ਕੇ ਕੰਮ ਕਰਨਾ ਚਾਹੁੰਦੀਆਂ ਸੀ ਉਹਨਾਂ ਦੇ ਲਈ ਇਹ ਟਰੇਸ ਰੈਡੀ ਕਰ ਰਹੀ ਹਾਂ। ਸੋ ਇਸ ਤਰ੍ਹਾਂ ਤੁਸੀਂ ਜੇ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦਿਸ ਰਿਹਾ, ਕਿਉਂਕਿ ਲਾਈਟਨਿੰਗ ਬਹੁਤ ਪੈ ਰਹੀ ਹੈ ਤੇ ਮੈਂ ਪੈਨਸਲ ਦੇ ਨਾਲ ਕੰਮ ਕਰ ਰਹੀ ਹਾਂ, ਮੈਂ ਨੇੜੇ ਕਰਕੇ ਦਿਖਾਉਣੀ ਆ। ਮੈਨੂੰ ਮਹਿਰੀਨ ਤੋਂ ਬਿਨਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਲੱਗ ਗਈ, ਤਾਂ ਕਰਕੇ 2 ਦਿਨ ਹੋ ਗਏ ਵੀਡੀਓ ਨਹੀਂ ਬਣੀ। ਮਹਿਰੀਨ ਗਈ ਆ ਭੂਆ ਕੋਲੇ, ਨਹੀਂ ਤਾਂ ਉਹ ਮੇਰੇ ਨਾਲ ਵੀਡੀਓ ਸ਼ੂਟ ਬਹੁਤ ਵਧੀਆ ਕਰਵਾ ਦਿੰਦੀ ਆ, ਹਨਾ। ਤਾਂ ਇਸ ਤਰ੍ਹਾਂ ਜਿਵੇਂ ਮੈਂ ਹੁਣ ਨੇੜੇ ਕੀਤਾ, ਹੁਣ ਦਿਸ ਰਿਹਾ। ਆ ਵੇਖੋ, ਇਸ ਤਰੀਕੇ ਨਾਲ ਤੁਸੀਂ 2-2 ਇੰਚ ਦਾ ਗੈਪ ਛੱਡਦੇ ਜਾਣਾ, ਇੱਧਰ ਵੀ 2-2 ਇੰਚ ਦਾ ਗੈਪ ਛੱਡਦੇ ਜਾਣਾ। ਆਹ ਮੈਚ ਕਰ ਲੈਣਾ ਆਪਸ ਦੇ ਵਿੱਚ, ਨਿਸ਼ਾਨਾਂ ਤੋਂ ਨਿਸ਼ਾਨ ਤੱਕ ਮੈਚ ਕਰ ਲੈਣਾ, ਟੇਢਾ ਤਿਰਛਾ ਮੈਚ ਕਰਨਾ, ਹਨਾ। ਤਾਂ ਪਹਿਲਾਂ ਇਹ ਇਸ ਤਰ੍ਹਾਂ ਮੈਚ ਹੋ ਗਿਆ। ਇਹ ਹੋਰ ਫੁਲਕਾਰੀ ਦਾ ਡਿਜ਼ਾਈਨ ਆ, ਉਹ ਵੀਡੀਓ ਵੀ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ। ਨੈਕਸਟ ਵੀਡੀਓ ਜਿਹੜੀ ਹੋਊਗੀ ਉਹ ਵਾਲੀ ਫੁਲਕਾਰੀ ਦੇ ਡਿਜ਼ਾਈਨ ਦੀ ਵੀਡੀਓ ਹੋਊਗੀ। ਸੋ ਇਸ ਤਰੀਕੇ ਦੇ ਨਾਲ ਤੁਸੀਂ ਮੈਚ ਕਰ ਲੈਣਾ। ਹੁਣ ਮੈਂ ਤੁਹਾਨੂੰ ਸਾਰੇ ਨਿਸ਼ਾਨ ਲਗਾ ਕੇ ਦਿਖਾਉਣੀ ਆ। ਮੈਂ ਕੈਮਰਾ ਬਿਲਕੁਲ ਨੇੜੇ ਧਰਿਆ ਤਾਂ ਕਿ ਦਿਸ ਸਕੇ, ਹਨਾ। ਤਾਂ ਆਪਾਂ ਇਸ ਤਰ੍ਹਾਂ ਜਿਹੜੇ ਨਿਸ਼ਾਨ ਨੇ ਮੈਚ ਕਰ ਲੈਣੇ ਆ, ਕਿਉਂਕਿ ਉਹ ਨਾਲੇ ਤਾਂ ਟਰੇਸ ਟਰੂਸ ਫੜ ਲੈਂਦੀਆਂ ਨੇ, ਨਾਲੇ ਉਹ ਫੋਨ ਫੜ ਲੈਂਦੀਆਂ। ਵੈਸੇ ਮਹਿਰੀਨ ਹੀ ਜ਼ਿਆਦਾ ਕੰਮ ਕਰਵਾਉਂਦੀ ਆ, ਅਮਰੀਨ ਥੋੜਾ ਮੌਜ ਮਸਤੀ 'ਚ ਰਹਿੰਦੀ ਆ। ਜਦੋਂ ਬੱਚੇ ਵੱਡੇ ਹੋ ਜਾਂਦੇ ਆ ਨਾ, ਉਹਨਾਂ ਦਾ ਸੁੱਖ ਤਾਂ ਹੋ ਹੀ ਜਾਂਦਾ। ਉਹ ਕਹਿੰਦੇ ਸੀ ਭੂਆ ਕੋਲੇ ਜਾਣਾ, ਮੈਂ ਕਿਹਾ ਚੱਲ ਚੱਲ ਜਾਓ, ਕੋਈ ਗੱਲ ਨਹੀਂ, ਕਿਉਂਕਿ ਬੱਚਿਆਂ ਨੇ ਇੰਜੋਏ ਵੀ ਤਾਂ ਕਰਨਾ ਹੀ ਆ ਜੀ। ਸਾਰੀ ਉਮਰ ਕੰਮਾਂ ਕਾਰਾਂ ਦੇ ਵਿੱਚ, ਜ਼ਿੰਮੇਵਾਰੀਆਂ ਦੇ ਵਿੱਚ ਨਿਕਲ ਜਾਂਦੀ ਆ ਨਾ, ਇੰਜੋਏ ਵੀ ਕਰਨਾ ਹੁੰਦਾ। ਸੋ ਉਮਰ ਦੇ ਨਾਲ ਹੀ ਹੁੰਦਾ ਹਰ ਇੱਕ ਚੀਜ਼, ਹਨਾ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਮੈਚ ਕਰ ਲਓਗੇ।
ਠੀਕ ਹੈ, ਹੁਣ ਮੈਂ ਇਹ ਆਪਾਂ ਕਰ ਲਿਆ। ਇਹ ਟਰੇਸ ਜੇਕਰ ਤੁਸੀਂ ਟਰੇਸ ਕਰਕੇ ਫੁਲਕਾਰੀ ਬਣਾਓਗੇ ਤਾਂ ਪਲੀਜ਼ ਇਹ ਵਾਲਾ ਟਰੇਸ ਤੁਸੀਂ ਫੁਲਕਾਰੀ ਦੇ ਉੱਤੇ ਲਾਜਵਰ ਦੇ ਨਾਲ ਨਾ ਬਣਾਇਓ, ਕਿਉਂਕਿ ਜਿਹੜਾ ਲਾਜਵਰ ਵਾਲਾ ਟਰੇਸ ਹੈ ਜੀ ਉਹ ਬਾਅਦ ਦੇ ਵਿੱਚ ਉਤਰਦਾ ਨਹੀਂ ਹੁੰਦਾ, ਤੇ ਜੇ ਉਹ ਦਿਸਦਾਗਾ ਫੁਲਕਾਰੀ ਤੇ ਤਾਂ ਫੁਲਕਾਰੀ ਸੋਹਣੀ ਨਹੀਂ ਲੱਗਦੀ। ਇਹ ਟਰੇਸ ਜੇਕਰ ਤੁਸੀਂ ਕਰਨਾਗਾ ਤਾਂ ਇਹ ਟਰੇਸ ਤੁਸੀਂ ਵਾਈਟ ਪਾਊਡਰ ਆਉਂਦਾ ਸਿਲਵਰ ਕਲਰ ਦਾ, ਉਹਨੂੰ ਤੇਲ ਦੇ ਵਿੱਚ ਮਿਕਸ ਕਰਕੇ ਕਰ ਸਕਦੇ ਹੋ, ਕਿਉਂਕਿ ਅਸੀਂ ਫੁਲਕਾਰੀ ਹਮੇਸ਼ਾ ਰੈੱਡ ਕਲਰ ਦੀ ਜਾਂ ਮਹਿਰੂਨ ਕਲਰ ਦੀ ਹੀ ਕਰਦੇ ਹਾਂ, ਤਾਂ ਉਹਦੇ ਉੱਤੇ ਉਹ ਦਿੱਖ ਦੇਊਗਾ। ਮੈਂ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗੀ, ਬਣੇ ਰਹੋ ਵੀਡੀਓ ਦੇ ਨਾਲ। ਜਦੋਂ ਤੁਸੀਂ ਇੱਕ ਸਾਈਡ ਟੇਢੇ ਤਿਰਛੇ ਮੈਚ ਕਰ ਲਏ ਤਾਂ ਦੂਸਰੇ ਸਾਈਡ ਵੀ ਤਿਰਛੇ ਮੈਚ ਕਰਨੇ ਨੇ। ਸੋ ਮੈਂ ਸਾਰਾ ਟਰੇਸ ਬਣਾਉਣ ਲੱਗ ਗਈ ਤਾਂ ਵੀਡੀਓ ਲੰਮੀ ਬਣ ਜੂਗੀ। ਮੈਂ ਥੋੜੀਆਂ ਜਿਹੀਆਂ ਲਾਈਨਾਂ ਮੈਚ ਕਰਕੇ ਤੁਹਾਨੂੰ ਦਿਖਾ ਦਿੱਤੀਆਂ। ਇਸ ਤਰ੍ਹਾਂ ਅਸੀਂ ਦੂਸਰੀ ਸਾਈਡ ਵੀ ਮੈਚ ਕਰ ਰਹੇ ਹਾਂ। ਸੋ ਇਹਦੇ ਵਿੱਚ ਸਾਰੇ ਦੇ ਵਿੱਚ ਅਸੀਂ ਪਿਨਿੰਗ ਕਰ ਲਵਾਂਗੇ, ਗਲੀਆਂ ਕਰ ਲੈਣੀਆਂ ਨੇ ਬਰੀਕ ਤਰਪਾਈ ਵਾਲੀ ਸੂਈ ਲੈ ਕੇ ਹੱਥ ਦੇ ਨਾਲ। ਜੇਕਰ ਤੁਸੀਂ ਮਸ਼ੀਨ ਤੇ ਕਰ ਸਕਦੇ ਹੋ ਤਾਂ ਮਸ਼ੀਨ ਤੇ ਕਰ ਲਓ, ਕਿਉਂਕਿ ਮਸ਼ੀਨ ਦੇ ਵਿੱਚ ਗਲੀਆਂ ਪ੍ਰੋਪਰ ਨਹੀਂ ਉਨੀਆਂ ਵਧੀਆ ਹੁੰਦੀਆਂ ਹਨਾ, ਜਿੰਨੀਆਂ ਹੱਥ ਵਾਲੀ ਸੂਈ ਦੇ ਨਾਲ ਬਰੀਕ ਹੁੰਦੀਆਂ ਨੇ। ਤੇ ਹਾਂ, ਜਿਹੜੇ ਪ੍ਰੋਫੈਸ਼ਨਲ ਹੈ ਕਾਰੀਗਰ ਆ ਹਨਾ, ਵੀ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਅਸੀਂ ਕਿਹੜੀ ਸੂਈ ਲਾਉਣੀ ਆ, ਤਾਂ ਉਹ ਸੂਈ ਚੇਂਜ ਕਰ ਲੈਂਦੇ ਹੁੰਦੇ ਆ। ਬਰੀਕ ਸੂਈ ਨਾਲ ਕਢਾਈ ਵਾਲੀ ਮਸ਼ੀਨ ਦੇ ਉੱਤੇ ਵੀ ਗਲੀਆਂ ਕਰ ਲੈਂਦੇ ਆ, ਪਿਨਿੰਗ ਮਸ਼ੀਨ ਵੀ ਆਉਂਦੀ ਆ, ਉਹਦੇ ਨਾਲ ਵੀ ਗਲੀਆਂ ਕਰ ਲੈਂਦੇ ਆ। ਸੋ ਜਿਹੜੀਆਂ ਮੇਰੀਆਂ ਆਮ ਭੈਣਾਂ ਨੇ ਫੁਲਕਾਰੀ ਤਿਆਰ ਕਰਨੀ ਆ ਤਾਂ ਉਹ ਹੱਥ ਵਾਲੇ ਨਾਲ ਤਰਪਾਈ ਵਾਲੀ ਮਸ਼ੀਨ ਜਿਹੜੀ ਸੂਈ ਹੁੰਦੀ ਆ ਆਪਣੀ, ਉਹਦੇ ਨਾਲ ਗਲੀਆਂ ਕਰਕੇ ਫੁਲਕਾਰੀ ਦੇ ਉੱਤੇ ਘਰੇ ਹੀ ਟਰੇਸ ਕਰ ਸਕਦੀਆਂ ਨੇ। ਇਹਦੇ ਲਈ ਤੁਹਾਨੂੰ ਮਿੱਟੀ ਦਾ ਤੇਲ ਜਾਂ ਤੁਸੀਂ ਪੈਟਰੋਲ ਡੀਜ਼ਲ ਯੂਜ਼ ਕਰ ਸਕਦੇ ਹੋ, ਪੈਟਰੋਲ ਕਰ ਸਕਦੇ ਹੋ, ਪੈਟਰੋਲ ਉੱਡ ਜਾਂਦਾ। ਤੇ ਨਾਲ ਮਤਲਬ 10 ਕੁ 15 ਰੁਪਏ ਦੀ ਸ਼ੀਸ਼ੀ ਆ ਜਾਂਦੀ ਹੈ ਪਾਊਡਰ ਵਾਲੀ, ਵਾਈਟ ਵਾਲੀ, ਠੀਕ ਹੈ। ਤੇ ਕੁਝ ਭੈਣਾਂ ਦੇ ਕਮੈਂਟ ਸੀ ਕਿ ਦੀਦੀ ਤੁਸੀਂ ਵਰਕ ਕਰਨ ਦੇ ਲਈ ਧਾਗਾ ਕਿੰਨੇ ਲੜਾ ਪਾਉਣਾ? ਵੀਰੇ ਮੈਂ ਪੱਟ ਦੀਆਂ ਰੇਸ਼ਮੀ ਰੀਲਾਂ ਜਿਹੜੀਆਂ ਆਪਣੀਆਂ ਹੁੰਦੀਆਂ ਨੇ, ਪੱਟ ਵਾਲੀਆਂ ਰੀਲਾਂ, ਉਹ ਯੂਜ਼ ਕਰਦੀ ਹਾਂ। ਤੇ ਜਿਹੜਾ ਧਾਗਾ ਮੈਂ ਯੂਜ਼ ਕਰਦੀ ਹਾਂ, ਧਾਗਾ ਮੈਂ ਚਾਰ ਲੜਾਂ ਨਾਲ ਵਰਕ ਕਰਦੀ ਹਾਂ ਨਾ। ਦੂਹਰਾ ਧਾਗਾ ਪਾਉਂਦੇ ਆ ਤੇ ਜਦੋਂ ਆਪਾਂ ਉਹਦੀ ਗੰਢ ਦੇ ਲੈਂਦੇ ਆ, ਚਾਰ ਲੜਾ ਹੋ ਜਾਂਦਾ। ਜੇਕਰ ਤੁਸੀਂ ਦੂਹਰੇ ਧਾਗੇ ਨਾਲ ਵਰਕ ਕਰੋਗੇ ਤਾਂ ਵਰਕ ਬਹੁਤ ਬਰੀਕ ਹੋ ਜਾਊਗਾ, ਦਿਖਦਾ ਨਹੀਂ ਹੈਗਾ। ਹੁਣ ਪੱਟ ਹੈ ਜਿਹੜਾ ਪਤਲਾ ਹੋਣ ਲੱਗ ਗਿਆ ਪਹਿਲਾਂ ਨਾਲੋਂ। ਸੋ ਇਸ ਤਰ੍ਹਾਂ ਦੇ ਤੁਹਾਡੇ ਜਿਹੜੇ ਬਾਕਸ ਨੇ ਬਣ ਜਾਣਗੇ, ਦਿਸ ਰਹੇ ਆ ਵੀਡੀਓ ਦੇ ਵਿੱਚ ਹੈ ਨਾ, ਤਾਂ ਮੈਂ ਨੇੜੇ ਕਰਕੇ ਵੀ ਦਿਖਾਵਾਂ।
ਹਾਂਜੀ, ਜੇਕਰ ਮੈਂ ਬਹੁਤ ਲੰਮੀ ਵੀਡੀਓ ਬਣ ਜੂ ਜੇ ਸਾਰੀ ਟਰੇਸ ਰੈਡੀ ਕਰਕੇ ਤੁਹਾਨੂੰ ਦਿਖਾਉਣ ਲੱਗ ਗਈ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਉੱਪਰ ਵਾਲੀ ਸਾਈਡ 2-2 ਇੰਚ ਦੇ ਨਿਸ਼ਾਨ ਲੱਗੇ ਹੋਏ ਆ, ਨੀਚੇ ਇਸ ਸਾਈਡ ਤੇ ਇੱਧਰਲੀ ਸਾਈਡ ਵੀ, ਤਾਂ ਇਹਨਾਂ ਨੂੰ ਪਹਿਲਾਂ ਐਵੇਂ ਮੈਚ ਕਰ ਲਓ, ਫਿਰ ਇਸ ਤਰੀਕੇ ਨਾਲ ਮੈਚ ਕਰ ਲਓ, ਦੋਨੇ ਸਾਈਡਾਂ ਤੋਂ ਤਿਰਛੇ ਮੈਚ ਕਰ ਲਓ। ਤੇ ਜਿਹੜੇ ਆਹ ਵਾਲੇ ਸਾਡੇ ਕ੍ਰਾਸ ਬਣਨਗੇ, ਇਹਦੇ ਵਿੱਚ ਅਸੀਂ ਫੁੱਲ ਪਾਉਣੇ ਆ ਜੀ ਆਹ ਵਾਲੇ, ਤਾਂ ਇਹ ਵਾਲੇ ਫੁੱਲ ਵੀ ਤੁਸੀਂ ਟਰੇਸ ਬਣਾ ਸਕਦੇ ਹੋ, ਨਹੀਂ ਤਾਂ ਫਿਰ ਇਹ ਸੂਈ ਦੇ ਟਾਂਕੇ ਦੇ ਹਿਸਾਬ ਨਾਲ ਵੀ ਬਣ ਜਾਂਦੇ ਹੁੰਦੇ ਆ। ਪਹਿਲਾਂ ਵੀ ਮੈਂ ਇਹ ਵੀਡੀਓ ਪਾਈ ਹੋਈ ਆ ਕਿ ਅਸੀਂ ਫੁਲਕਾਰੀ ਦੇ ਉੱਤੇ ਵਰਕ ਕਿਵੇਂ ਕਰਨਾ। ਉਹ ਵੀਡੀਓ ਦਾ ਮੈਂ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇਵਾਂਗੀ, ਤੁਸੀਂ ਉਹ ਵੀਡੀਓ ਉੱਥੇ ਜਾ ਕੇ ਵੇਖ ਸਕਦੇ ਹੋ। ਸੋ ਤੁਸੀਂ ਬਹੁਤ ਸੋਹਣੀ ਸਪੋਰਟ ਕਰ ਰਹੇ ਹੋ, ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹੋ। ਕਮੈਂਟ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਕੰਮ ਤੁਹਾਨੂੰ ਚਾਹੀਦਾ, ਆਪਾਂ ਉਸ ਤਰੀਕੇ ਦੀ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਸੋ ਬਹੁਤ ਸੋਹਣੀ ਸਪੋਰਟ ਕਰ ਰਹੇ ਹੋ, ਉਹਦੇ ਲਈ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤਾਂ ਬਹੁਤ ਸਾਰੇ ਜਾਣੇ ਸਬਸਕ੍ਰਾਈਬ ਕਰੇ ਬਿਨਾਂ ਵੀਡੀਓ ਦੇਖਦੇ ਨੇ, ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਹਾਂਜੀ, ਇਹ ਸ਼ੀਸ਼ੀ ਹੈ, 30 ਰੁਪਏ ਦੀ ਮਿਲ ਜਾਂਦੀ ਆਪਾਂ ਨੂੰ ਨਾ, ਮੈਟੈਲਿਕ ਪਾਊਡਰ ਸਿਲਵਰ ਕਲਰ ਦਾ ਹੁੰਦਾ ਇਹ। ਸੋ ਇਹਨੂੰ ਤੇਲ ਦੇ ਵਿੱਚ ਮਿਕਸ ਕਰਕੇ ਤੁਸੀਂ ਫੁਲਕਾਰੀ ਦੇ ਉੱਤੇ ਟਰੇਸ ਕਰ ਸਕਦੇ ਹੋ, ਜਾਂ ਕੋਈ ਜਿਵੇਂ ਆਪਣਾ ਬਲੈਕ ਬਲੂ ਕਲਰ ਦਾ ਸੂਟ ਹੁੰਦਾ, ਜਿਨ੍ਹਾਂ ਤੇ ਬਲੂ ਕਲਰ ਮਤਲਬ ਨਹੀਂ ਦਿੰਦਾ ਹਨਾ, ਉਹ ਵਾਲੇ ਸੂਟ ਅਸੀਂ ਟਰੇਸ ਕਰਦੇ ਹੁੰਦੇ ਇਹਦੇ ਨਾਲ।
ਹਾਂਜੀ, ਕਾਫੀ ਮੇਰੀਆਂ ਭੈਣਾਂ ਇਹ ਗੱਲ ਕਹਿੰਦੀਆਂ ਸੀ ਕਿ ਦੀਦੀ ਤੁਸੀਂ ਧਾਗਾ ਕਿੰਨੇ ਲੜਾ ਯੂਜ਼ ਕਰਦੇ ਹੋ ਹਨਾ। ਸੋ ਮੈਂ ਦੱਸ ਦੇਣਾ ਚਾਹੁੰਦੀ ਹਾਂ ਭੈਣੇ, ਮੈਂ ਧਾਗਾ 4 ਲੜਾ ਯੂਜ਼ ਕਰਦੀ ਹਾਂ। ਦੂਹਰਾ ਧਾਗਾ ਪਾਉਣੀ ਹੁੰਦੀ ਹਾਂ, ਜਦੋਂ ਉਹਦੀ ਗੰਢ ਲੈ ਦਿੰਨੇ ਹਾਂ ਆਪਾਂ ਤਾਂ ਉਹ 4 ਲੜਾ ਹੋ ਜਾਂਦਾ। ਸੋ ਕਿਉਂਕਿ ਜਿਹੜਾ ਪੱਟ ਹੈ ਨਾ, ਪੱਟ ਦੀ ਰੀਲ ਹੁਣ ਪਹਿਲਾਂ ਨਾਲੋਂ ਬਹੁਤ ਬਰੀਕ ਧਾਗਾ ਆਉਣ ਲੱਗ ਗਿਆ, ਪਹਿਲਾਂ ਵਾਲਾ ਪੱਟ ਨਹੀਂ ਆਉਂਦਾ, ਤਾਂ ਉਹਦਾ ਵਰਕ ਕੀਤਾ ਹੋਇਆ ਦਿੱਖ ਘੱਟ ਦਿੰਦਾ। ਜਦੋਂ ਤੁਸੀਂ 4 ਲੜਾ ਧਾਗਾ ਪਾਉਂਗੇ ਤਾਂ ਬਹੁਤ ਸੋਹਣਾ ਉੱਭਰ ਕੇ ਆਉਂਦਾ ਕੰਮ। ਸੋ ਮੈਂ ਤੁਹਾਡੀ ਹਰ ਇੱਕ ਕਮੈਂਟ ਨੂੰ ਰੀਡ ਕਰਦੀ ਹਾਂ, ਹਰ ਇੱਕ ਕਮੈਂਟ ਦੇ ਅਕੋਰਡਿੰਗ ਵੀਡੀਓ ਬਣਾਉਣੀ ਆ, ਤਾਂ ਤੁਸੀਂ ਕਮੈਂਟ ਜ਼ਰੂਰ ਕਰਦੇ ਰਹੋ। ਮੇਰੇ ਨੇੜੇ ਤੇੜੇ ਦੀਆਂ ਭੈਣਾਂ ਜਿਹੜੀਆਂ ਪਿੰਡਾਂ ਦੇ ਵਿੱਚ ਕੰਮ ਕਰਦੀਆਂ ਨੇ, ਜਿਹੜੀਆਂ ਮੇਰੇ ਨਾਲ ਕੰਟੈਕਟ ਵੀ ਕਰ ਰਹੀਆਂ ਨੇ, ਤੇ ਹੋਰ ਵੀ ਕੰਟੈਕਟ ਕਰੋ। ਸਪੈਸ਼ਲੀ ਉਹ ਕੁੜੀਆਂ ਜਿਹੜੀਆਂ ਟ੍ਰੈਡੀਸ਼ਨਲ ਕੰਮ ਜਾਣਦੀਆਂ ਨੇ, ਫੁਲਕਾਰੀ ਦਾ ਕੰਮ ਜਾਣਦੀਆਂ ਨੇ ਜਾਂ ਸਿੱਖਣਾ ਚਾਹੁੰਦੀਆਂ ਨੇ, ਕੰਮ ਕਰਨਾ ਚਾਹੁੰਦੀਆਂ ਨੇ, ਕੰਮ ਦੀ ਲੋੜ ਆ, ਉਹ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਇੱਕ ਕਿਸੇ ਹੋਰ ਨਵੇਂ ਵਲੌਗ ਦੇ ਨਾਲ।